ਫਿਲਮਾਂ ਦਿਖਾਉਣਾ ਹੀ ਸਾਡਾ ਮਕਸਦ ਨਹੀਂ, ਫਿਲਮਾਂ ਦਿਖਾਉਣ ਤੋਂ ਬਾਅਦ ਉਹਨਾਂ 'ਤੇ ਪ੍ਰਤੀਕਰਮ ਕਰਨਾ, ਡਿਸਕਸ਼ਨ ਕਰਨੀ, ਚੰਗੇ ਕੰਟੈਂਟ ਦੀ ਪੰਜਾਬੀ ਸਿਨੇਮਾ ਨੂੰ ਲੋੜ ਹੈਗੀ ਆ। ਵੱਖਰੇ ਵੱਖਰੇ ਵਿਸ਼ੇ ਜਿਹੜੇ ਨੇ ਪੰਜਾਬ ਦੇ, ਲੋਕ ਰੰਗ ਨੇ, ਆਰਟ ਆ, ਲੋਕਾਂ ਸਾਹਮਣੇ ਆਉਣੇ ਚਾਹੀਦੇ ਨੇ ਜੀ। ਹਾਂਜੀ, ਦੁਨੀਆ ਭਰ ਦੀਆਂ ਸੋਸ਼ਲ ਹੱਬਾਂ ਦੇ ਵਿੱਚ ਆ, ਪਰ ਉਸ ਹੱਬ ਦੇ ਵਿੱਚ ਕਿਤੇ ਅਸੀਂ ਗੁਆਚ ਤਾਂ ਨਹੀਂ ਗਏ, ਕਿੱਥੇ ਸਾਡਾ ਸਕੂਨ ਆ? ਜਿਹੜੇ ਲੋਕੀ ਨੇ ਉਹ ਕੰਟੈਂਟ ਲੱਭ ਰਹੇ ਨੇ, ਕੰਟੈਂਟ ਦੀ ਬਹੁਤ ਲੋੜ ਹੈ।
ਮਾਂ ਬੋਲੀ ਪੰਜਾਬੀ ਅੰਤਰਰਾਸ਼ਟਰੀ ਫਿਲਮ ਮੇਲਾ ਜਿਹੜਾ ਉਹ ਚੱਲ ਰਿਹਾ, ਨਵਲਪ੍ਰੀਤ ਰੰਗੀ ਜੀ ਸਾਡੇ ਨਾਲ ਨੇ। ਰੰਗੀ ਸਾਹਿਬ, ਇਸ ਮੇਲੇ ਬਾਰੇ ਜਾਣਕਾਰੀ ਦਿਓ ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਤੇ ਕੀ ਵੰਨਗੀ ਉਹਨਾਂ ਦੀ?
ਪਹਿਲਾਂ ਤਾਂ ਮੈਂ ਤੁਹਾਡਾ ਤੇ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਜਿਹੜੀਆਂ ਫਿਲਮਾਂ ਨੇ ਬੇਸਿਕਲੀ ਡਾਕੂਮੈਂਟਰੀ ਨੇ, ਤਕਰੀਬਨ 21 ਕੁ ਫਿਲਮਾਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਡਾਕੂਮੈਂਟਰੀਜ਼ ਨੇ, ਇੱਕ ਦੋ ਫਿਲਮਾਂ ਲਾਹੌਰ ਤੋਂ ਆਈਆਂ ਹੈਗੀਆਂ ਨੇ ਤੇ 13 ਕੁ 14 ਫਿਲਮਾਂ ਹੈਗੀਆਂ ਨੇ ਪੰਜਾਬ ਤੋਂ ਨੇ। ਬਾਕੀ ਫਿਲਮਾਂ ਇੰਗਲੈਂਡ ਤੋਂ ਵੀ ਹੈਗੀਆਂ ਨੇ, ਇੱਕ ਦੋ ਫਿਲਮਾਂ ਨਿਊਜ਼ੀਲੈਂਡ ਤੋਂ ਹੈਗੀਆਂ ਨੇ, ਬਾਕੀ ਜਿਹੜੀਆਂ ਕੈਨੇਡਾ ਅਮਰੀਕਾ ਤੋਂ ਨੇ 7-8 ਫਿਲਮਾਂ ਹੈਗੀਆਂ ਨੇ। ਸ਼ਾਰਟ ਫਿਲਮ ਨੇ, ਡਾਕੂਮੈਂਟਰੀਜ਼ ਨੇ, ਇਹਨਾਂ ਦੀ ਲੈਂਥ ਹੈਗੀ ਆ 5 ਤੋਂ ਲੈ ਕੇ 20 ਕੁ ਮਿੰਟ ਦੀ।
ਤੇ ਨਵੇਂ ਟੈਲੈਂਟ ਨੂੰ ਮੌਕਾ ਦਿੱਤਾ ਗਿਆ ਇਹਦੇ ਵਿੱਚ, ਤੇ ਕਿਸ ਤਰ੍ਹਾਂ ਚੋਣ ਹੁੰਦੀ ਹੈ ਫਿਲਮਾਂ ਦੀ ਜੀ ਇਸ ਫੈਸਟੀਵਲ ਦੀ?
ਅਸੀਂ ਬੇਸਿਕਲੀ ਨਾ 4-5 ਜਿਹੜੇ ਮੰਚ ਨੇ ਵੱਖਰੇ ਵੱਖਰੇ, ਵੈਨਕੂਵਰ ਵਿਚਾਰ ਮੰਚ ਜਿਹੜਾ ਪੋਇਟਸ ਦਾ ਹੈਗਾ, ਸਾਰੇ ਰਾਈਟਰਸ ਨੇ, ਤੇ ਇੱਦਾਂ ਹੀ ਥੀਏਟਰ ਵਾਲੇ ਹੈਗੇ ਨੇ ਗੁਰਦੀਪ ਆਰਟਸ ਅਕੈਡਮੀ, ਇੱਦਾਂ ਹੀ ਜਰਨੈਲ ਆਰਟਸ, ਉਹ ਸਾਰੇ ਪੇਂਟਰਸ ਨੇ ਉਹਨਾਂ ਦੇ ਨਾਲ। ਸੋ ਸਾਡਾ ਜਿਹੜਾ ਸਟੂਡੀਓ 7 ਆ, ਉਹਦੇ ਵਿੱਚ ਫਿਲਮ ਮੇਕਰ ਟੈਕਨੀਸ਼ੀਅਨ ਨੇ। ਸੋ 4-5 ਮੰਚ ਜਿਹੜੇ ਨੇ ਉਹ ਇਕੱਠੇ ਹੋ ਕੇ ਹਰ ਸਾਲ ਅਪ੍ਰੈਲ ਦਾ ਜਿਹੜਾ ਅਖੀਰਲਾ ਹਫ਼ਤਾ, ਉਦੋਂ ਅਸੀਂ ਇਹ ਉਲੀਕਦੇ ਹੈਗੇ ਆ ਫਿਲਮ ਫੈਸਟੀਵਲ 'ਚ। ਤਕਰੀਬਨ ਸਾਡੇ ਕੋਲ 40-50 ਫਿਲਮਾਂ ਬਣ ਜਾਂਦੀਆਂ ਨੇ। ਸੋ ਅਸੀਂ 20-25 ਕੁ ਫਿਲਮਾਂ ਅਸੀਂ ਚੂਜ਼ ਕਰਕੇ ਦਿਖਾਉਂਦੇ ਹਾਂ। ਕੁਝ ਫਿਲਮਾਂ ਅਸੀਂ ਅਗਲੇ ਸਾਲ ਪਾ ਦਿੰਦੇ ਹਾਂ, ਵਿੱਚ ਵਿੱਚ ਸੈਮੀਨਾਰ ਵੀ ਕਰਦੇ ਹਾਂ। ਫਿਲਮਾਂ ਦਿਖਾਉਣਾ ਹੀ ਸਾਡਾ ਮਕਸਦ ਨਹੀਂ, ਫਿਲਮਾਂ ਦਿਖਾਉਣ ਤੋਂ ਬਾਅਦ ਉਹਨਾਂ 'ਤੇ ਪ੍ਰਤੀਕਰਮ ਕਰਨਾ, ਡਿਸਕਸ਼ਨ ਕਰਨੀ, ਉਹ ਆਪਾਂ ਨੂੰ ਲੱਗਦਾ ਵੀ ਉਹ ਚੰਗੇ ਕੰਟੈਂਟ ਦੀ ਪੰਜਾਬੀ ਸਿਨੇਮਾ ਨੂੰ ਲੋੜ ਹੈਗੀ ਆ, ਤਾਂ ਕਰਕੇ ਜਿਹੜਾ ਹੈਗਾ ਫਿਲਮ ਫੈਸਟੀਵਲ ਅਸੀਂ ਹਰ ਸਾਲ ਕਰਦੇ ਹਾਂ ਜੀ।
ਤੇ ਵਿਸ਼ੇ ਦੀ ਚੋਣ ਕਿਸ ਢੰਗ ਦੇ ਨਾਲ ਕੀਤੀ ਜਾਂਦੀ ਹੈ? ਵੱਖ-ਵੱਖ ਵਿਸ਼ੇ ਸਮਾਜ ਦੇ ਕਿਹੜੇ ਮੁੱਦਿਆਂ ਤੇ ਫਿਲਮਾਂ ਜਿਹੜੀਆਂ ਕੇਂਦਰਿਤ ਤੁਸੀਂ ਰੱਖਦੇ ਹੋ, ਜਿਹੜੀ ਚੋਣ ਕਰਦੇ ਹੋ ਇਹਦੇ 'ਚ?
ਹਰ ਵਿਸ਼ਾ ਜੀ, ਹਰ ਵਿਸ਼ੇ ਦੇਖੋ, ਸਾਰੇ ਜਿਹੜੇ ਹੱਕ ਨੇ ਉਹ ਫਿਲਮ ਮੇਕਰ ਦੇ ਰਾਖਵੇਂ ਨੇ। ਸਾਡਾ ਉਹਦੇ ਨਾਲ ਸਹਿਮਤ ਹੋਣਾ ਨਾ ਸਹਿਮਤ ਹੋਣਾ ਬਾਅਦ ਦੀ ਗੱਲ ਆ, ਉਸ ਦੇ ਆਰਟ ਨੂੰ ਐਪਰੀਸ਼ੀਏਟ ਕਰਦੇ ਹਾਂ। ਤੇ ਜਿਵੇਂ ਕਹਿੰਦੇ ਆ ਨਾ ਵੀ ਕਈ ਵਾਰ ਕੀ ਹੁੰਦਾ, ਕੁਛ ਸਾਡੇ ਜਿਹੜੀ ਟੀਮ ਆ, ਸਾਡੀ ਟੀਮ ਦੇ ਵਿੱਚ 12-13 ਲੋਕੀ ਨੇ, ਬਹੁਤ ਅੱਛੇ ਲੋਕੀ ਨੇ, ਬਹੁਤ ਸੀਨੀਅਰ ਨੇ। ਕਈ ਵਾਰ ਮੈਂ ਵੀ ਉਹਨਾਂ ਨਾਲ ਸਹਿਮਤ ਨਹੀਂ ਹੁੰਦਾ, ਪਰ ਉਹ ਕਹਿੰਦੇ ਹੁੰਦੇ ਨੇ ਯਾਰ ਇਹ ਤਾਂ ਬਹੁਤ ਅੱਛੀ, ਇਹ ਤਾਂ ਹੋਣਾ ਚਾਹੀਦਾ। ਫਿਰ ਕਹਿਣ ਦੀ ਗੱਲ ਆ ਵੀ ਇਹ ਵਿਸ਼ੇ ਹਰ ਪੱਖ ਨੂੰ ਉਜਾਗਰ ਕਰਦੇ ਨੇ ਜੀ, ਸੋ ਹੋਣੇ ਵੀ ਚਾਹੀਦੇ ਨੇ ਮੇਰੇ ਖਿਆਲ ਦੇ ਵਿੱਚ। ਔਰ ਵੱਖਰੇ ਵੱਖਰੇ ਵਿਸ਼ੇ ਜਿਹੜੇ ਨੇ ਪੰਜਾਬ ਦੇ, ਲੋਕ ਰੰਗ ਨੇ, ਆਰਟ ਆ, ਬਹੁਤ ਸਾਰੇ ਮੁੱਦੇ ਨੇ Entertainment ਦੇ ਵੀ ਲੋਕਾਂ ਸਾਹਮਣੇ ਆਉਣੇ ਚਾਹੀਦੇ ਨੇ ਜੀ। ਹਾਂਜੀ।
ਤੇ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਕੱਲ੍ਹ ਲਘੂ ਫਿਲਮਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਬਣ ਰਹੀਆਂ ਨੇ, ਤਾਂ ਕੀ ਸੁਨੇਹਾ ਦਿਓਗੇ ਜਿਹੜੇ ਕਿ ਯੰਗ ਫਿਲਮ ਮੇਕਰਸ ਨੇ ਤੇ ਇਸ ਫੈਸਟੀਵਲ ਦੇ ਮਾਧਿਅਮ ਦੇ ਰਾਹੀਂ ਵੀ?
ਜੀ ਦੇਖੋ, ਮੈਂ ਤਾਂ ਕੀ ਸੁਨੇਹਾ ਦੇਵਾਂ, ਡਿਜੀਟਲ ਯੁੱਗ ਦੇ ਵਿੱਚ ਨਾ ਇਹ ਪੂਰਾ ਸਮੁੰਦਰ ਆ, ਪਰ ਸਮੁੰਦਰ ਦੇ ਵਿੱਚ ਤ੍ਰਿਪਤੀ ਨਹੀਂ ਹੁੰਦੀ ਜੀ। ਮਤਲਬ ਕਿ ਤੁਸੀਂ ਹਰ ਚੀਜ਼ ਤੁਹਾਡਾ ਕੈਮਰੇ ਦਾ ਅੱਖ ਜਾਂ ਤੁਹਾਡਾ ਫੋਨ ਦੇਖ ਰਿਹਾ, ਪਰ ਕੀ ਤੁਸੀਂ ਉਸ ਨੂੰ ਅਨੁਭਵ ਕਰ ਰਹੇ ਹੋ? ਕੀ ਮਤਲਬ ਬੰਦੇ ਦੇ ਖੁਦ ਨੂੰ ਅੰਤਰੀਮ ਮਨ ਨੂੰ ਉਸ ਚੀਜ਼ ਦਾ ਕਿਤੇ ਕੋਈ ਸਵਾਦ ਆ ਰਿਹਾ ਹੈਗਾ? ਸਭ ਤੋਂ ਵੱਡੀ ਗੱਲ ਇਹ ਆ, ਪਹਿਲਾਂ ਅਸੀਂ ਪੂਰਾ ਸੰਪੂਰਨ 'ਚ ਕਿਤਾਬ, ਨਾਟਕ, ਨਾਵਲ ਪੜ੍ਹਦੇ ਸੀ, ਸਾਡੇ ਜ਼ਿਹਨ ਨੂੰ ਸਕੂਨ ਹੁੰਦਾ ਸੀ, ਅੱਖਾਂ ਨੂੰ ਸਵਾਦ, ਹੈ ਨਾ, ਫਿਰ ਫਿਲਮ ਦੇਖਦੇ ਸੀ ਪੂਰੀ, ਉਹਦਾ ਸਵਾਦ ਸੀ। ਹੁਣ ਅਸੀਂ ਉਸ ਡਾਇਲਮੀਆਂ ਦੇ ਵਿੱਚ ਬਹੁਤ ਚੀਜ਼ਾਂ ਦੇਖਦੇ ਹਾਂ। ਬਹੁਤ ਚੀਜ਼ਾਂ ਦਾ ਮਤਲਬ ਇਹ ਆ ਵੀ ਅਸੀਂ ਟਿਕਟੋਕ ਵੀ ਦੇਖਦੇ ਹਾਂ, ਇੰਸਟਾ ਵੀ ਦੇਖਦੇ ਹਾਂ, ਫੇਸਬੁੱਕ, ਸਨੈਪਚੈਟ, ਦੁਨੀਆ ਭਰ ਦੀਆਂ ਸੋਸ਼ਲ ਹੱਬਾਂ ਦੇ ਵਿੱਚ ਆ, ਪਰ ਉਸ ਹੱਬ ਦੇ ਵਿੱਚ ਕਿਤੇ ਅਸੀਂ ਗੁਆਚ ਤਾਂ ਨਹੀਂ ਗਏ? ਕਿੱਥੇ ਸਾਡਾ ਸਕੂਨ ਆ? ਦੁਨੀਆ ਭਰ ਦੇ ਵਿੱਚ ਹਜ਼ਾਰਾਂ ਫਿਲਮ ਫੈਸਟੀਵਲ ਹੁੰਦੇ ਨੇ, ਬਰਲਿਨ, ਕੇਨਜ਼ ਹੈਗਾ, ਨਿਊਯਾਰਕ ਹੈਗਾ, ਪਰ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਅਸਲ ਸਿਨੇਮਾ ਹੈਗਾ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਇਰਾਨੀਅਨ ਸਿਨੇਮਾ ਹੈਗਾ, ਫਰੈਂਚ ਸਿਨੇਮਾ, ਓਪਰਾਜ਼ ਵਗੈਰਾ ਨੇ, ਅਜੇ ਵੀ ਜਿਹੜੇ ਸੈਂਟਰਲ ਅਮਰੀਕਨ ਨੇ ਉਹ ਬਹੁਤ ਕਮਾਲ ਦੇ, ਮੈਂ ਤਾਂ ਉਹਨਾਂ ਦੇ ਬਹੁਤ ਫੈਸਟੀਵਲ 'ਚ ਜਾਂਦਾ ਹੈਗਾ। ਅਸਲ ਦੀ ਗੱਲ ਕਰਦੇ ਨੇ, ਸਾਡਾ ਜਿਹੜਾ ਅਸਲ ਆ ਮੜੀਆ ਦੀਵਾ, ਚੰਦ ਪਰਦੇਸੀ ਵੇਲੇ ਸੀ, ਹੁਣ ਥੋੜ੍ਹਾ ਜਿਹਾ ਅਸਲ ਤੋਂ ਗੁਆਚਦੇ ਜਾ ਰਹੇ ਹਾਂ। ਮੈਨੂੰ ਇੱਦਾਂ ਲੱਗਦਾ ਵੀ ਸ਼ਾਰਟ ਫਿਲਮ ਰਾਹੀਂ ਬਹੁਤ ਕਮਾਲ ਦੇ ਪਾਏਦਾਰ ਜਿਹੜੇ ਅਦਾਕਾਰ ਨੇ, ਐਕਟਰ ਨੇ, ਨਵੇਂ ਜਿਹੜੇ ਫਿਲਮ ਮੇਕਰ ਨੇ, ਉਹ ਵੀ ਸਾਨੂੰ ਉਹਨਾਂ ਤੋਂ ਵੀ ਸਿੱਖਣ ਦਾ ਮੌਕਾ ਸਾਨੂੰ ਲੈਣਾ ਚਾਹੀਦਾ ਜੀ।
ਤੇ ਜਿਹੜੀਆਂ ਫਿਲਮਾਂ ਦੇ ਨਾਲ ਨਾਲ ਜਿਹੜੀ ਗੋਸ਼ਟੀ ਹੁੰਦੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਸਹੀ ਰਾਹ ਦਸੇਰਾ ਬਣੂਗੀ ਪੰਜਾਬੀ ਸਿਨੇਮੇ ਦੇ ਲਈ ਇਨ ਫਿਊਚਰ?
ਬਿਲਕੁਲ, ਦੇਖੋ ਹੁਣ ਸੋਸ਼ਲ ਹੱਬਾਂ 'ਤੇ ਫਿਲਮ ਦੇ ਬਾਰੇ ਬੋਲ ਰਹੇ ਨੇ ਔਰ ਇੱਦਾਂ ਦੇ ਜਦੋਂ ਫੈਸਟੀਵਲ ਹੋਣਗੇ, ਨਵੇਂ ਫਿਲਮ ਮੇਕਰ ਉੱਠਣਗੇ, ਉਹ ਤਰਾਸ਼ੇ ਜਾਣਗੇ। ਜਦੋਂ ਤੱਕ ਕਿਸੇ ਦੇ ਪ੍ਰਤੀਕਰਮ ਨੂੰ ਦੋਸਤਾਂ ਮਿੱਤਰਾਂ ਨੇ ਵਾਹ ਵਾਹ ਖੱਟਤੀ, ਵਾਹ ਵਾਹ ਕਹਿਤੀ, ਉਸ ਭੁਲੇਖੇ ਦੇ ਵਿੱਚ ਉਹ ਬੜੀ ਫਿਲਮ ਬਣਾਏਗਾ, ਲੱਖਾਂ ਕਰੋੜਾਂ ਡੋਬੇਗਾ। ਉਸ ਤੋਂ ਚੰਗੀ ਗੱਲ ਆ ਵੀ ਉਦੋਂ ਪਹਿਲਾਂ ਹੀ ਉਸ ਨੂੰ ਉਸ ਦੇ ਆਰਟ ਦੇ ਬਾਰੇ ਦੱਸਿਆ ਜਾਵੇ। ਅਨੁਰਾਗ ਕਸ਼ਯਪ ਹੋਣੀ ਮੇਰੇ ਬਹੁਤ ਵਧੀਆ ਦੋਸਤ ਨੇ, ਜਦੋਂ ਮੈਂ ਬੰਬੇ ਸੀ ਉਹ ਮੈਨੂੰ ਕਹਿੰਦੇ ਸੀ ਵੀ, ਮੈਂ ਉਹਨੂੰ ਕਿਹਾ ਵੀ ਮੈਂ ਫੈਸਟੀਵਲ ਹਿੰਦੀ ਕਰਨਾ ਚਾਹੁੰਦਾ ਬਾਲੀਵੁੱਡ ਦਾ, ਉਹ ਕਹਿੰਦੇ ਬਾਲੀਵੁੱਡ ਦਾ ਬਹੁਤ, ਤੂੰ ਪੰਜਾਬੀ ਕਰ। ਸੋ ਕਹਿਣ ਦੀ ਗੱਲ ਹੈ ਵੀ ਪੰਜਾਬੀ ਨੂੰ ਸਾਨੂੰ ਕਿੰਨੀ ਗਾਇਕੀ ਦੇ ਵਿੱਚ ਮੁਕਾਮ ਮਿਲ ਗਿਆ, ਪਰ ਨਵੇਂ ਫਿਲਮ ਮੇਕਰਾਂ ਨੂੰ ਸੁਧਾਰਨ ਦੇ ਲਈ ਇਹ ਜਿਹੜੇ ਫੈਸਟੀਵਲ ਨੇ ਇੱਕ ਮੰਚ ਨੇ, ਔਰ ਜਿਹੜੇ ਲੋਕੀ ਨੇ ਉਹ ਕੰਟੈਂਟ ਲੱਭ ਰਹੇ ਨੇ, ਕੰਟੈਂਟ ਦੀ ਬਹੁਤ ਲੋੜ ਆ। ਔਰ ਕਾਫੀ ਸਾਲਾਂ ਤੋਂ ਮੈਂ ਫਿਲਮ ਡਿਸਟਰੀਬਿਊਟਰ ਹਾਂ ਔਰ ਮੈਨੂੰ ਇੱਦਾਂ ਲੱਗਿਆ ਚੰਗਾ ਕੰਟੈਂਟ ਹੀ ਚੱਲ ਰਿਹਾ, ਜਿਵੇਂ ਹੁਣ ਸ਼ਾਇਰ ਫਿਲਮ ਚੱਲ ਰਹੀ ਅੱਜ ਕੱਲ੍ਹ। ਸੋ ਅੱਛਾ ਕੰਟੈਂਟ ਜਿਹੜਾ ਉਹ ਕਿਸੇ ਵੀ ਫੀਲਡ ਦੇ ਵਿੱਚ ਆ, ਚਾਹੇ ਉਹ ਕਹਾਣੀ 'ਚ ਆ, ਪੋਇਟਰੀ ਦੇ ਵਿੱਚ ਆ, ਨਿਊਜ਼ ਦੇ ਵਿੱਚ ਆ, ਲੋਕੀ ਐਪਰੀਸ਼ੀਏਟ ਕਰਨਗੇ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਵਾਕਈ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਤਾਂ ਉਹ ਸਮਾਜ ਦਾ ਸ਼ੀਸ਼ਾ ਹੀ ਹੁੰਦੀਆਂ ਨੇ ਤੇ ਉਹਦੇ ਥਰੂ ਚੰਗੇ ਮੈਸੇਜ ਜਿਹੜੇ ਉਹ ਸਮਾਜ ਲਈ ਨਿਕਲ ਕੇ ਆਉਣ ਤਾਂ ਉਹ ਬਿਹਤਰ ਹੁੰਦੇ ਨੇ। ਤੇ ਨਵਲਪ੍ਰੀਤ ਰੰਗੀ ਹੋਰਾਂ ਦਾ ਤੇ ਉਹਨਾਂ ਦੀ ਟੀਮ ਦਾ ਜਿਹੜਾ ਇਹ ਉਪਰਾਲਾ ਹੈ, ਤਾਂ ਇਨ ਫਿਊਚਰ ਦੇ ਵਿੱਚ ਸਾਨੂੰ ਇਹਦੇ ਪੋਜ਼ਿਟਿਵ ਇੰਪੈਕਟ ਜਿਹੜੇ ਉਹ ਜ਼ਰੂਰ ਦੇਖਣ ਨੂੰ ਮਿਲਣਗੇ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।